ਭਰਵੱਟੇ ਮੱਥੇ ਵਿੱਚ
ਇੱਥੇ ਕਰ ਦੋ ਜੀ, ਆ ਚੀਜ਼।
ਸਿਰ ਵਿੱਚ, ਸਿਰ ਦੇ ਖੱਬੇ ਪਾਸੇ।
ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ ਯੂ ਐਸ ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਮਕਾ- ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਇੱਟ- ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਉਹ ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਦੇ ਉੱਪਰ ਡਿੱਗ ਪਿਆ।
ਤੇ ਬੱਚੀ ਦੀ ਅਹ, ਮੌਤ ਕਿੱਦਾਂ ਦੀ ਬੱਚੀ ਦੀ ਆ?
ਬੱਚੀ ਫੱਟੜ ਹੋ ਗਈ। ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ। ਇਹ ਸਾਰੀ ਜਿਹੜੀ ਘਟਨਾ, ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ, ਸੀਸੀ ਕੈਮਰੇ ਜੀ, ਉਹਦੇ ਵਿੱਚ ਕੈਦ ਆ ਜੀ। ਉਹਦੇ ਵਿੱਚ ਅਸੀਂ ਅ, ਦੇਖਿਆ ਵੀ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ। ਅਸੀਂ ਚੁਹੱਤਰ ਦੀ ਕਾਰਵਾਈ ਹੈ, ਕੁਦਰਤੀ ਤੇ ਅਚਾਨਕ ਹੋਈ ਆ ਮੌਤ ਜੀ। ਜੀ।